ਬਹੁਤ ਬੁਰੀ ਘਟਨਾ ਹੈਗੀ ਹੈ ਤੇ ਇਹਨੂੰ ਇਹ ਚੀਜ਼ ਨਹੀਂ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਪਿਆਰ ਦਾ ਸੰਦੇਸ਼ ਦਿੰਦੇ ਹਾਂ ਤੇ ਜੇ ਉਹਨਾਂ ਵੱਲੋਂ ਹਮਲਾ ਹੋਇਆ ਤੇ ਸਾਨੂੰ ਵੀ ਉਹਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ, ਸਾਨੂੰ ਵੀ ਉਹਦਾ ਰਿਪਲਾਈ ਦੇਣਾ ਚਾਹੀਦਾ ਤੇ ਅਸੀਂ ਜਸਟਿਸ ਦੀ ਮੰਗ ਕਰਦੇ ਹਾਂ ਗਵਰਨਮੈਂਟ ਤੋਂ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਜੀ ਇਹਦੇ ਮੰਦਭਾਗੀ?
ਗੋਲੀ ਦੇ ਬਦਲੇ ਗੋਲੀ। ਜੇ ਉਹਨਾਂ ਵੱਲੋਂ ਹਮਲਾ ਹੋਇਆ ਤੇ ਸਾਡੇ ਵੱਲੋਂ ਵੀ, ਜੇ ਸਾਡੇ ਭੈਣ ਭਰਾਵਾਂ ਦੀ ਜਾਨ ਗਈ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਇਹ ਕੀ ਕੀ ਮਤਲਬ ਨੁਕਸਾਨ ਹੋਇਆ ਸਾਡਾ।
ਸਰਕਾਰ ਨੂੰ ਮੁਆਵਜ਼ੇ ਦੀ ਵੀ ਗੱਲ ਕਰੋਗੇ ਜਿਨ੍ਹਾਂ ਦੇ ਪਰਿਵਾਰ ਗਏ ਆ ਜੀ, ਕੋਈ ਨਾ ਕੋਈ?
ਜੀ ਬਿਲਕੁਲ ਬਿਲਕੁਲ, ਉਹਨਾਂ ਦਾ ਬਹੁਤ ਵੱਡਾ ਲਾਸ ਹੈਗਾ ਜੋ ਕਿ ਕੋਈ ਵੀ ਭਰ ਨਹੀਂ ਸਕਦਾ ਤੇ ਕਾਈਂਡਲੀ ਇਸ ਚੀਜ਼ ਨੂੰ ਬਹੁਤ ਸੀਰੀਅਸ ਲਿੱਤਾ ਜਾਵੇ ਤੇ ਜਸਟਿਸ ਪ੍ਰੋਵਾਈਡ ਕੀਤਾ ਜਾਵੇ।
ਕਿਹਾ ਜਾਏ, ਬਹੁਤ ਹੀ ਨਿੰਦਨੀय ਘਟਨਾ ਹੈ, ਜਿਹਦਾ ਕਿ ਬਦਲਾ ਹਿੰਦੁਸਤਾਨ ਦੀ ਜਿਹੜੀ ਸਾਡੀ ਸਰਕਾਰ, ਉਹਨੂੰ ਬਹੁਤ ਲੈਣਾ ਚਾਹੀਦਾ, ਜਿੱਦਾਂ ਕਿ ਇੱਕ ਮੈਸੇਜ ਆਏ ਪੂਰੇ ਵਿਸ਼ਵ ਵਿੱਚ ਕਿ ਜੋ ਹੋਇਆ ਬਹੁਤ ਹੀ ਗਲਤ ਹੋਇਆ, ਜਿਹਦਾ ਸ਼ਾਇਦ ਸ਼ਬਦ ਵੀ ਘੱਟ ਹੈਗਾ ਸਾਡੇ ਵਾਸਤੇ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ?
ਐਸੀ ਸਜ਼ਾ ਜਿਹੜੀ ਪੂਰੀ ਦੁਨੀਆ ਦੇਖੇ, ਮਤਲਬ ਜਿਹਨੂੰ ਜਿੰਦਾ ਲਾਸ਼ ਬਣਾ ਦੇਣ ਇਹਨਾਂ ਨੂੰ, ਉਹ ਵਾਲੀ ਸਜ਼ਾ ਚਾਹੁੰਦੇ ਸੀ।
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਫਾਂਸੀ ਵੀ ਸ਼ਾਇਦ ਛੋਟੀ ਲੱਗ ਰਹੀ ਹੁਣ ਤਾਂ, ਸਾਨੂੰ ਲੱਗ ਰਿਹਾ ਕਿ ਬਹੁਤ ਬੁਰੀ ਸਜ਼ਾ ਹੋਣੀ ਚਾਹੀਦੀ ਹੈ, ਜਿਵੇਂ ਮੁਸਲਿਮ ਕੰਟਰੀਜ਼ ਦੇ ਵਿੱਚ ਇਹ ਲੋਕ ਕਰਦੇ ਆ ਨਾ, ਉਸ ਤਰੀਕੇ ਨਾਲ।
ਜਿਹੜਾ ਇਹ ਬੁਜ਼ਦਲਾਨਾ ਹਰਕਤ ਪਾਕਿਸਤਾਨ ਨੇ ਕੀਤੀ ਹੈ, ਸਾਡੇ ਆਮ ਸ਼ਹਿਰੀ, ਆਮ ਲੋਕਾਂ ਦੇ ਉੱਤੇ ਜਿਹੜੀ ਗੋਲੀਆਂ ਚਲਾ ਕੇ ਤਸ਼ੱਦਦ ਕੀਤਾ ਹੈ, ਜਿਹੜੇ ਉਹ ਸਾਡੇ ਸਾਥੀ ਸ਼ਹੀਦ ਹੋਏ ਨੇ, ਉਹਨਾਂ ਨਾਲ ਅੰਮ੍ਰਿਤਸਰ ਬਾਰ ਐਸੋਸੀਏਸ਼ਨ, ਪੰਜਾਬ ਦੀ ਸਾਰੀ ਆਵਾਮ, ਅੰਮ੍ਰਿਤਸਰ ਦੀ ਸਾਰੀ ਆਵਾਮ ਛਾਤੀ ਡਾਹ ਕੇ ਨਾਲ ਖੜੀ ਹੈ। ਅਸੀਂ ਡਰਨ ਵਾਲੇ ਨਹੀਂ ਹੈਗੇ। ਅਸੀਂ ਪਾਕਿਸਤਾਨ ਨੂੰ ਵਾਰਨਿੰਗ ਦਿੰਦੇ ਹਾਂ ਬਾਰ-ਬਾਰ ਵੀ ਇਹ ਕਾਇਰਾਨਾ ਹਰਕਤਾਂ ਬੰਦ ਕਰ ਦੇ। ਨਾਲ ਹੀ ਮੈਂ ਤੁਹਾਨੂੰ ਮੀਡੀਆ ਦੇ ਮਾਧਿਅਮ ਨਾਲ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਕਹਿੰਦਾ ਵੀ ਬਹੁਤ ਹੀ ਸਖਤ ਫੈਸਲਾ ਲੈ ਕੇ ਕੋਈ ਕੜੇ ਕਦਮ ਉਠਾਏ ਜਾਣ, ਤਾਂ ਜੋ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਵੀ ਫਿਊਚਰ ਦੇ ਵਿੱਚ ਇਹ ਇਹੋ ਜਿਹਾ ਕਦਮ ਉਠਾ ਨਾ ਸਕਣ।
ਕੀ ਸਭ ਰਾਤੀ ਅਮਿਤ ਸ਼ਾਹ ਵੀ ਗਏ ਬੁਲਟ ਪ੍ਰੂਫ ਗੱਡੀਆਂ ਲੈ ਕੇ, ਕਿੱਦਾਂ ਦੇਖਦੇ ਹੋ ਜੀ?
ਚਲੋ ਵੇਖੋ, ਸਾਡੇ ਹੋਮ ਮਿਨਿਸਟਰ ਹੈਗੇ ਨੇ, ਉਹਨਾਂ ਦੀ ਸਿਕਿਉਰਿਟੀ ਸਭ ਤੋਂ ਪਹਿਲਾਂ ਹੋ ਗਈ ਹੈ। ਉਹ ਸਾਡੇ ਲਈ ਇਸ ਵਕਤ ਮੁੱਦੇ ਵਿਸ਼ਾ ਨਹੀਂ ਹੈਗਾ ਮੁੱਦੇ ਦਾ। ਸਾਡੇ ਲਈ ਵਿਸ਼ਾ ਇਹ ਹੈਗਾ ਵੀ ਜਿਹੜੇ ਸਾਡੇ ਨਿਰਦੋਸ਼ ਆ, ਜਿਹੜੇ ਵੀ ਇਨਸਾਨ ਉੱਥੇ ਗਏ ਨੇ, ਘੁੰਮਣ ਵਾਸਤੇ ਗਏ ਨੇ ਅਮਨ ਪਸੰਦ ਸ਼ਾਂਤੀ ਨਾਲ, ਉਹ ਜਿਹੜੇ ਸਾਡੇ ਨਜਾਇਜ਼ ਨਿਹੱਥੇ ਲੋਕਾਂ ਦੇ ਉਹਨੂੰ ਸ਼ਹੀਦ ਕੀਤਾ ਗਿਆ ਹੈ। ਸਾਡਾ ਜਿਹੜਾ ਰੋਸ ਮਾਰਚ ਉਹਨਾਂ ਵਾਸਤੇ ਹੈਗਾ ਹੈ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਅੰਮ੍ਰਿਤਸਰ ਬਾਰ ਸਮੂਹ ਵਕੀਲ ਸਾਹਿਬਾਨ ਇਕੱਠੇ ਹੋਏ ਨੇ।
ਹੁਣ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸਰਕਾਰ ਨੂੰ ਅਸੀਂ ਬੜੇ ਸਟਰੋਂਗ ਸ਼ਬਦਾਂ ਨਾਲ ਅਪੀਲ ਕਰਨਾ ਚਾਹਾਂਗੇ ਵੀ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵਜੋਂ ਮੈਂ, ਸਾਡੇ ਸਮੂਹ ਵਕੀਲ ਸਾਹਿਬਾਨ, ਸਾਰੇ ਇੰਡੀਆ ਦੇ ਲੋਕਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿਨ੍ਹਾਂ ਪਰਿਵਾਰਾਂ ਦੇ ਜੀ ਘਰਾਂ ਦੇ ਵਿੱਚੋਂ ਗਏ ਨੇ, ਉਹਨਾਂ ਨਾਲ ਸਾਡੀ ਪੂਰੀ ਛੀਨ ਲਈ ਹੈਗੀ ਹੈ। ਪਲੱਸ ਅਸੀਂ ਆਪਣੇ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਨੂੰ ਆਸ ਰੱਖਦੇ ਨੇ ਵੀ ਵਿਦਇਨ ਫਿਊ ਡੇਜ਼ ਇਹ ਕੋਈ ਐਸਾ ਮੋਰਚਾ ਮਾਰਨਗੇ, ਕੋਈ ਐਸਾ ਕੰਮ ਕਰਨਗੇ ਜਿਨ੍ਹਾਂ ਨਾਲ ਜਿਹੜੇ ਸਾਡੇ ਇੱਥੋਂ ਨਾਲ ਦੇ ਜੀ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਹੈ, ਉਹਨਾਂ ਨੂੰ ਅੱਛੀ ਤੇ ਸੱਚੀ ਸ਼ਰਧਾਂਜਲੀ ਤਾਂ ਹੀ ਮਿਲੇਗੀ।
ਸਰ, ਉਹਨਾਂ ਨੂੰ ਕੁਛ ਮੁਆਵਜ਼ਾ ਵੀ ਦਿੱਤਾ ਜਾਏ ਸਰਕਾਰ ਨੂੰ, ਚਾਹੁੰਦੇ ਹੋ ਕਿ ਜਿਹੜਾ?
ਮੁਆਵਜ਼ਾ ਦੇਣਾ ਚਾਹੀਦਾ ਵਾ, ਉਹਨਾਂ ਦੇ ਜਿਹੜੇ ਕੋਈ ਜੀ ਘਰ ਦੇ ਵਿੱਚ ਹੈਗੇ ਉਹਨਾਂ ਨੂੰ ਨੌਕਰੀਆਂ ਵੀ ਦੇਣੀਆਂ ਚਾਹੀਦੀਆਂ ਨੇ।
ਸਰ, ਕੁਛ ਤੇ ਹੈ ਕਿਸੇ ਦਾ 15 ਦਿਨ ਹਫ਼ਤਾ ਦਿਨ ਵਿਆਹ ਵੀ ਹੋਇਆ ਸੀ, ਕਿੱਦਾਂ ਦੇਖਦੇ ਹੋ ਜੀ?
ਦੇਖੋ, ਬਹੁਤ ਹੀ ਮੈਂ ਪਹਿਲਾਂ ਜਦੋਂ ਕਹਿਤਾ, ਬਹੁਤ ਹੀ ਮਾੜੀ ਘਟਨਾ ਹੈ। ਕਿਸੇ ਦਾ ਪਹਿਲੋਂ ਵਿਆਹ ਹੈ, ਜਿਹਦੇ ਘਰ ਦੇ ਵਿੱਚੋਂ ਜੀ ਚਲ ਜਾਂਦੀ, ਉਹਨੂੰ ਪੁੱਛ ਕੇ ਵੇਖੋ, ਕੋਈ ਨਿਊਲੀ ਮੈਰਿਡ ਕਪਲ ਹੈ, ਕੋਈ ਓਲਡ ਹੈ, ਕਿਸੇ ਦੇ ਘਰੋਂ ਕੋਈ ਯੰਗ ਬੰਦਾ ਚੱਲ ਜੇ, ਓਲਡ ਚੱਲ ਜੇ, ਸਾਰਿਆਂ ਵਾਸਤੇ ਇੱਕੋ ਜਿਹਾ ਹੁੰਦਾ ਵਾ। ਸੋ ਮੈਂ ਫਿਰ ਇਹੀ ਸਾਰੇ ਦੇਸ਼ ਦੇ ਜਿਹੜੇ ਆਵਾਮ ਨੂੰ ਕਹਾਂਗਾ ਵੀ ਇਹ ਸਾਡਾ ਇਕਜੁੱਟ ਹੋਣ ਦਾ ਮਸਲਾ ਹੈਗਾ, ਇੱਥੇ ਸਾਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਸਾਨੂੰ ਇਕਜੁੱਟ ਹੋ ਕੇ ਪਾਕਿਸਤਾਨ ਨੂੰ ਇਹ ਦਿਖਾਉਣਾ ਚਾਹੀਦਾ ਵਾ ਵੀ ਇਹ ਸੈਕੂਲਰ ਕੰਟਰੀ ਹੈਗਾ ਵਾ, ਇਹ ਸਾਰੇ ਜਣੇ ਅਸੀਂ ਇਕੱਠੇ ਹੈਗੇ ਆ।
ਜਿਹੜੀ ਇਹ ਬੁਜ਼ਦਿਲ ਹਰਕਤ ਕੀਤੀ ਹੈ ਪਾਕਿਸਤਾਨ ਨੇ, ਉਹ ਐ ਨਾ ਸੋਚੇ ਕਿ ਉਹਦਾ ਇਸ ਹਿਸਾਬ ਨਾਲ ਬੜੀ ਮਸ਼ਹੂਰੀ ਹੋਏਗੀ। ਇਹ ਬਹੁਤ ਹੀ ਗਲਤ ਤੇ ਨਿੰਦਨੀ ਘਟਨਾ ਹੈ। ਅਸੀਂ ਸਾਰੇ ਹਿੰਦੁਸਤਾਨੀ ਉਹਨਾਂ ਪਰਿਵਾਰ ਦੇ ਨਾਲ ਆ ਜਿਨ੍ਹਾਂ ਦੇ ਜੀ ਗਏ ਹੈ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅੱਜ ਇਕੱਠੇ ਹੋਏ ਹਾਂ ਤੇ ਇੱਕ ਅਸੀਂ ਇਸ ਆਪਣੇ ਐਸੋਸੀਏਸ਼ਨ ਵੱਲੋਂ ਮੋਦੀ ਸਾਹਿਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਕਰਨ, ਬਸ ਇੱਕ ਚੰਗੀ ਸ਼ਰਧਾਂਜਲੀ ਵਾਸਤੇ ਇੱਕ ਮੂੰਹ ਤੋੜ ਜਵਾਬ ਦੇਣ, ਜਿਹੜਾ ਪਾਕਿਸਤਾਨ ਹਮੇਸ਼ਾ ਯਾਦ ਰੱਖੇ ਤੇ ਉਹਨਾਂ ਦੇ ਵਿੱਚੋਂ ਕੋਈ ਵੀ ਸਾਡੇ ਭਾਰਤ ਦੇਸ਼ ਵਿੱਚ ਆਉਣ ਦੀ ਹਿੰਮਤ ਨਾ ਕਰ ਸਕੇ।
ਕੀ ਸਮਝਦੇ ਬਾਰ ਬਾਰ ਇਸ ਤਰ੍ਹਾਂ ਦੀ ਹਰਕਤਾਂ ਕਰਨੀਆਂ ਕਿੰਨੀ ਨਿੰਦਰਯੋਗ ਹੈ ਸਰ?
ਬਹੁਤ ਹੀ ਨਿੰਦਯੋਗ ਹੈ ਜੀ। ਅਗਰ ਨਿਹੱਥੇ ਵੇਖ ਕੇ ਤੁਸੀਂ ਇੰਜ ਕਰਦੇ ਹੋ ਤੇ ਬਹੁਤ ਹੀ ਗਲਤ ਗੱਲ ਹੈ। ਜਿਨ੍ਹਾਂ ਦੇ ਜੀ ਗਏ ਹੈ ਉਹਨਾਂ ਨੂੰ ਪਤਾ ਵੈ, ਜਿਨ੍ਹਾਂ ਦਾ ਹੈਗਾ ਵੈ, ਜਿਹੜੇ ਕੋਈ ਹਨੀਮੂਨ ਤੇ ਗਿਆ, ਕੋਈ ਓਲਡ ਏਜ ਸੀ ਘੁੰਮਣ ਵਾਸਤੇ ਗਏ, ਉਹਨਾਂ ਵਾਸਤੇ ਕਿੰਨੀ ਮੰਦ ਨਿੰਦ ਜੀ ਘਟਨਾ ਗਈ ਹੈ। ਠੀਕ ਹੈ, ਉਹਨਾਂ ਨੂੰ ਕਿੰਨਾ ਹੀ ਹੋ ਰਿਹਾ ਹੋਏਗਾ ਕਿ ਸਾਨੂੰ ਕੀ ਕਰਨਗੇ। ਸਾਰਿਆਂ ਦੀ ਨਿਗਾਹਾਂ ਨਰਿੰਦਰ ਮੋਦੀ ਵੱਲ ਤੇ ਅਮਿਤ ਸ਼ਾਹ ਵੱਲ ਹੋਣਗੀ ਕਿ ਉਹ ਚੰਗੀ ਸ਼ਰਧਾਂਜਲੀ ਵਾਸਤੇ ਕੀ ਦੇ। ਅਸੀਂ ਤੇ ਆਪਣਾ ਰੋਸ ਪ੍ਰਗਟ ਕਰਕੇ ਆਪਣਾ ਜਵਾਬ ਦੇ ਰਹੇ ਹਾਂ। ਅਸੀਂ ਸਾਰੇ ਇਕੱਠੇ ਹਾਂ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਵਾਸਤੇ ਹਮੇਸ਼ਾ ਹਾਜ਼ਰ ਹਾਂ ਹਮੇਸ਼ਾ। ਬਸ ਸਾਡੇ ਵੱਲੋਂ ਇਹੀ ਹੋਗਾ ਵਾ, ਸਭ ਵੱਲੋਂ ਇੱਕ ਹੀ ਸੰਦੇਸ਼ ਹੈ ਕਿ ਇਹ ਵਿੱਚੋਂ ਪਿੱਛੇ ਨਹੀਂ ਹਟਣਾ, ਸਿੱਧਾ ਪਾਕਿਸਤਾਨ ਨੂੰ ਵੱਜਣਾ ਹੈਗਾ ਵਾ ਬਸ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਜੀ ਜਿਨ੍ਹਾਂ ਨੇ ਹਰਕਤਾਂ?
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੇ ਗੋਲੀ ਦਾ ਜਵਾਬ ਗੋਲੀ ਦੇਣ ਤੇ ਉਹਨਾਂ ਨੂੰ ਘਰੋਂ ਕੱਢ ਕੇ ਵਿਖਾਣ ਕਿ ਅਸੀਂ ਹਿੰਦੁਸਤਾਨੀ ਕੀ ਕੁਝ ਕਰ ਸਕਦੇ।
ਮੈਂਬਰ ਐਡਵੋਕੇਟ ਵਿਕਰਮਜੀਤ ਸਿੰਘ ਦੇ ਵਿੱਚ ਪ੍ਰੈਕਟਿਸ ਕਰਦਾ ਹਾਂ। ਅਸੀਂ ਘੋਰ ਨਿੰਦਾ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਕਿ ਪਾਕਿਸਤਾਨ ਨੇ ਜਿਹੜਾ ਕਿ ਇਹ ਕਸ਼ਮੀਰ ਦੇ ਵਿੱਚ ਹਰਕਤ ਕੀਤੀ ਹੈ ਨਜਾਇਜ਼ ਲੋਕਾਂ ਉੱਤੇ। ਅਸੀਂ ਸਾਰੇ ਹਿੰਦੁਸਤਾਨ ਸਾਰੇ ਇਕੱਠੇ ਹੈਗੇ ਹਾਂ। ਸਾਰੇ ਇਹ ਜਿਹੜੇ Candle ਮਾਰਚ ਕੱਢਿਆ, ਇਸ ਕਰਕੇ ਕੱਢਿਆ ਕਿ ਏਕਤਾ ਵਿਖਾ ਸਕੀਏ ਕਿ ਅਸੀਂ ਸਾਰੇ ਇਕੱਠੇ ਹੈਗੇ ਹਾਂ, ਹਿੰਦੁਸਤਾਨ ਇਕੱਠੇ ਹੈ। ਇਹ ਜਿਹੜਾ ਕਸ਼ਮੀਰ ਦੇ ਵਿੱਚ ਜਿਹੜਾ ਕਿ ਕੀਤਾ ਹੈ ਪਾਕਿਸਤਾਨ ਵੱਲੋਂ, ਇਸ ਦਾ ਅਸੀਂ ਘੋਰ ਨਿੰਦਾ ਕਰਦਾ ਹੈ, ਜਵਾਬ ਦੇਣਾ ਚਾਹੁੰਦੇ ਹਾਂ ਕਿ ਮੋਦੀ ਸਾਹਿਬ ਨੂੰ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਇਸ ਦਾ ਜਵਾਬ ਜਿਹੜਾ ਕਿ ਗੋਲੀ ਨਾਲ ਗੋਲੀ ਦਿੱਤਾ ਜਾਵੇ।
ਕਿੰਨੀ ਕੁ ਮੰਦਭਾਗੀ ਘਟਨਾ ਸਮਝਦੇ ਹੋ ਭਾਜੀ?
ਬਹੁਤ ਹੀ ਮੰਦਭਾਗੀ ਘਟਨਾ ਕੀਤੀ ਜਾਂਦੀ ਕਿ ਜਿਨ੍ਹਾਂ ਦੇ ਸਰਕਾਰ ਨੂੰ ਇਹਦੇ ਵਿੱਚ ਫੈਸਲਾ ਲੈਣਾ ਚਾਹੀਦਾ ਕਿ ਜਿਹੜਾ ਗੋਲੀ ਦਾ ਜਵਾਬ ਗੋਲੀ ਨਾਲ ਹੀ ਦਿੱਤਾ ਜਾਵੇ।
ਸਰਕਾਰ ਨੂੰ ਕਿਸ ਤਰ੍ਹਾਂ ਦਾ ਫੈਸਲਾ ਲੈਣਾ ਚਾਹੀਦਾ ਜੀ?